ਵੀ ਜਿੰਨਾ ਟਾਈਮ ਤੁਸੀਂ ਇਸ ਜਗ੍ਹਾ ਤੇ ਮੱਥਾ ਨਹੀਂ ਟੇਕਦੇ ਬਾਬਾ ਟੱਲ ਤੇ, ਥੋੜਾ ਦਰਬਾਰ ਸਾਹਿਬ ਵੀ ਮੱਥਾ ਕਹਿੰਦੇ
ਸਫਲ ਨਹੀਂ ਹੁੰਦਾ ਮੱਥਾ ਟੇਕਣ।
ਉਹ ਤੁਹਾਡਾ ਨਹੀਂ, ਉਹ ਮੂੰਹ ਬੰਦ ਹੋਣਾ ਤਿੰਨਾਂ ਦਾ। ਨਨਾਣ ਭਰਜਾਈ ਇੱਕੋ ਜਿਹੀਆਂ ਹੀ ਆ। ਨਹਾ ਕੇ ਆਈਦਾ ਹੁੰਦਾ ਜਦੋਂ ਇਹ ਤੀਰਥ ਸਥਾਨ ਤੇ ਜਾਈਦਾ ਹੁੰਦਾ ਕਿਤੇ।
ਸੱਚੀ ਮੈਂ ਤਾਂ
ਨਹਾ ਕੇ ਆਏ ਆ ਅਸੀਂ ਤਾਂ।
ਅੱਛਾ, ਆਹ ਬਾਬਾ
ਬਾਬਾ ਜੀ ਨੇ ਬਚਨ ਕੀਤੇ ਸੀ ਪੰਜਵੇਂ ਪਾਤਸ਼ਾਹ ਜੀ ਨੇ। ਉੱਥੇ ਅੱਠ ਕਾਰਨਰ ਵਾਲਾ ਸਰੋਵਰ ਅੰਦਰ,
ਹੂੰ
ਅੱਛਾ।
ਜਿਹਦੇ ਬੱਚਾ ਨਹੀਂ ਹੁੰਦਾ ਉਹ ਪੰਜ ਐਤਵਾਰ ਕਿਸ਼ਤੀ ਇਸ਼ਨਾਨ ਕਰੂਗਾ ਤੇ ਅੰਦਰ ਫਲ ਫਰੂਟ ਚੜਾਊਗਾ।
ਅੱਛਾ, ਉਹ ਲਿਖਿਆ ਹੋਇਆ ਨਾ। ਚਲੋ ਬਈ, ਬਹੁਤ ਲੇਟ ਆ। ਚਲੋ ਬਈ, ਚਲੋ ਚਲੋ। ਤੂੰ ਨਹੀਂ ਜਾਣਾ ਨਾਲ? ਕਿਉਂ?
ਆਹ ਨਾ ਬਣੀ ਬਣਾਈ ਲਿਆਂਦਾ ਸੀ ਚੀਜ਼ ਦੀ।
ਆ ਨਾ ਖਾਇਓ ਯਾਰ।
ਨਹੀਂ, ਟੇਸਟੀ ਤਾਂ ਰਾਤ ਹੀ ਤਾਜ਼ਾ ਲਿਆਂਦਾ।
ਆ ਜਾਓ ਹੁਣ, ਬਹੁਤ ਲੇਟ ਹੋ ਜਾਂਦੇ ਆ।
ਚਲੋ ਵੀ, ਚਲੋ ਚਲੋ ਫਿਰ।
ਮੇਰਾ ਫੋਨ ਪਾ ਲੈ ਭੈਣ ਪਰਸ 'ਚ।
ਚਲੋ ਚੱਲ ਗਏ ਦਰਬਾਰ ਸਾਹਿਬ।
ਮੈਂ ਨਹੀਂ ਜਾਣਾ। ਹਾਂ,
ਚੰਗਾ ਮੰਮੀ, ਓਕੇ ਬਾਏ।
ਹੈਪੀ ਭੈਣੇ ਨੂੰ ਮੈਂ ਟੌਫੀਆਂ ਲੈਣ ਭੇਜਿਓ, ਗੱਡੀ 'ਚ ਬੈਠੀ ਆ।
ਚਲੋ ਕਰਾਂ, ਚੱਲ ਵੀ ਬੈਠ ਖੜਾ ਹੁਣ।
ਮੈਨੂੰ ਦੱਸ।
ਉਹ ਬਈ ਆ ਜਾਓ ਵੀ, ਆ ਜਾਓ।
ਅਰੇ ਆਊਟਲੈਟ ਆ ਗਿਆ, ਆਊਟ।
ਅੰਦਰ ਹੋ ਗਿਆ।
ਹਜੇ ਟਾਈਮ ਨੌ ਵਜੇ ਆ ਨਾ ਜੀ, ਹਜੇ ਤਾਂ ਸਾਹ ਦਾ ਵਾਲਾ।
ਹਾਂ, ਨੌ ਵਜੇ ਆ ਨਾ ਹਜੇ।
ਚਲੋ ਚਾਹ ਚੂ ਪੀ ਲਾਂਗੇ ਜੀ ਬਸ, ਹੋਰ ਤਾਂ ਕੀ ਖਾਣਾ। ਚਲੋ ਸਰਦਾਰ ਸਿੰਘ, ਗੁੱਡ ਮਾਰਨਿੰਗ।
ਦਦਾਰ ਨੂੰ ਮੈਂ ਕਿਹਾ ਆਊਟਲੈਟ ਆ ਗਿਆ, ਭੱਜ ਕੇ ਉੱਠਿਆ।
ਤੇ ਜੱਥਾ ਹੁਣ ਰੁਕ ਚੁੱਕਿਆ ਜਲਸੇ ਤੇ, ਜਲਸੇ ਤੇ ਜਲੂਸ ਕਢਾਉਣਗੇ।
ਅੱਖਾਂ ਨਹੀਂ ਖੋਲਦੇ।
ਧੁੱਪ ਚੱਖਾਂ ਹੀ, ਉਹਨੇ ਨਹਾ ਕੇ ਆਉਣਾ ਸੀਗਾ। ਨਹਾ ਕੇ ਆਈਦਾ ਹੁੰਦਾ ਜਦੋਂ ਇਹ ਤੀਰਥ ਸਥਾਨ ਤੇ ਜਾਈਦਾ ਹੁੰਦਾ ਕਿਤੇ।
ਸੱਚੀ ਮੈਂ ਤਾਂ ਹਾਂ,
ਨਹਾ ਕੇ ਆਏ ਆ ਅਸੀਂ ਤਾਂ ਵੀ।
ਹੈਂ ਬਾਦਰਾ ਬਾਦਰ ਤਾਂ ਨਹੀਂ ਨਹਾਤਾ। ਚਲੋ ਚਲੋ ਵੀ, ਛਕੋ ਕਰਾ ਸੈਂਡਵਿਚ। ਚਲੋ ਹੁਣ ਹੁਣ ਠੰਡੇ ਹੋਣੇ, ਆਪਣੀ ਬਾਟ ਬਹੁਤ ਪਈ ਆ ਹਜੇ।
ਵੀਡੀਓ ਲੱਭ ਰਹੀ ਆ।
ਹਜੇ ਤਾਂ ਅੱਧ ਚ ਪਹੁੰਚਿਆ। ਭੈਣੇ ਭੈਣੇ ਚੱਕੋ ਕਰਾਂ, ਹਜੇ ਤਾਂ ਆਪਾਂ ਤਰਨ ਤਰਨ ਵੀ ਨਹੀਂ ਪਹੁੰਚੇ। ਕਿਉਂ ਆ, ਤੱਤਾ ਲੱਗ ਗਿਆ? ਹੂੰ ਗਰਮ ਹੈ। ਓਏ ਓਏ, ਫੂਕ ਮਾਰ ਕੇ ਖਾ ਲਾ। ਚਾਹ ਪਾਣੀ ਸਵਾਦ ਆ ਨਾ ਉਹਨਾਂ ਦਾ।
ਸਾਰੀ ਚੀਜ਼ ਵਧੀਆ।
ਚਾਹ ਬੜੀ ਟੇਸਟੀ ਆ।
ਹਾਂ ਓਏ ਉੱਠੋ ਵੀ। ਵਾਹਿਗੁਰੂ, ਐਂਟਰੀ ਗੇਟ ਤੇ ਆ ਗਏ। ਉੱਠੋ ਉੱਠੋ ਕਰਾਂ ਸੰਗਤ ਤੇ, ਸੰਗਤ ਤਾਂ ਸੌਂ ਗਈ।
ਦਦਾਰ ਉੱਠ।
ਉਠਾਓ ਉਠਾਓ ਕਰਾਂ, ਪਰ ਇੱਥੋਂ ਲਾਗੇ
ਅਰੇ
ਜਾਂ ਗੱਡੀ ਰੋਕਾਂਗੇ ਉਦੋਂ ਠਾਲ
ਨੇ ਇਹਦਾ ਦਸ ਕੁ ਮਿੰਟ ਆ।
ਅਰੇ ਉਹ ਤੈਨੂੰ ਕੁਛ ਦਿਖਾਵਾਂ, ਉਹਦੇ ਐਂਟਰੀ ਗੇਟ ਦੇਖੋ, ਉੱਠ।
ਲਾਂਗੇ।
ਆਹ ਐਂਟਰੀ ਗੇਟ ਦਿਖਾ ਇਹਨੂੰ।
ਦੰਦ ਕੱਢ ਦਿੰਦੇ ਆ।
ਯਾਰ।
ਅਰੇ ਬਹੁਤ,
ਦੇਖਦਾ ਦਰਬਾਰ ਸਾਹਿਬ ਦਾ ਗੇਟ ਓਏ।
ਅਰੇ ਯਾਰ ਦੇਖ ਲਿਆ ਨਾ ਮੈਨੇ।
ਅਰੇ ਯਾਰ ਦੇਖ ਤਾਂ ਸ਼ੂ ਮਿਲਣਗੇ ਉੱਥੋਂ। ਉੱਠ ਉੱਠ ਉੱਠ।
ਨਹੀਂ ਸਮਝ ਆਈ ਨਹੀਂ ਲੈਣਾ।
ਬਸ ਹੁਣ ਸੂਹ ਸਾ ਦਾ ਬਹੁਤ ਲੈ ਤੇ।
ਨਹੀਂ, ਕੁਛ ਨਹੀਂ ਲੈਣਾ ਹੁਣ।
ਨਹੀਂ, ਅੰਬਰਸਰੀ ਤੱਕ ਬਣਦਾ ਸੀ ਨਾ ਫਿਰ।
ਨਾਈਨਥ।
ਕੁਛ ਨਹੀਂ ਬਣਦਾ ਯਾਰ ਹੁਣ ਤਾਂ।
ਬਸ ਕੜਾ ਲੈਣਾ ਵਾ।
ਓਏ ਮਾਮੀ ਆ ਉਹਦੀ, ਉਹੋ ਜੀ ਪੰਪ ਦੇਣ ਉਹਨੂੰ।
ਹਾਂ, ਉਹ ਪਹਿਲਾਂ ਛੋਟਾ ਸੀ ਨਾ ਉਹ।
ਹਾਂ ਲੈ ਬਸ, ਇੱਕ ਇੱਕ ਤਾਂ ਬਣਦਾ, ਕਹਿੰਦਾ ਇੱਕ ਤਾਂ ਬਣਦਾ।
ਨਹੀਂ ਪੁੱਤ ਨਹੀਂ, ਇਹ ਤਾਂ ਉਲਟੀ।
ਜਦ ਹੀ ਕਹਿਣ ਲੱਗ ਗਿਆ ਇੱਕਦਮ ਬੰਦ।
ਸਾਰਾ ਜੁੱਤਿਆਂ ਨਾਲ ਗੱਡੀ ਭਰੀ ਰਹੂ ਤਾਂ।
ਬਾਹਲੇ ਬੂਟ ਲੈ ਲਏ ਨੇ।
ਨੇ ਮਰਜ਼ੀ ਲੈ ਲਈ। ਹਾਂ, ਜਦੋਂ ਟਿਕ।
ਉਹ ਤਾਂ ਆਹ ਸਾਲ ਹੀ ਆਉਣੇ ਆ ਇਹਦੇ, ਉਦੋਂ ਬਾਅਦ ਅਗਲੇ ਸਾਲ ਨਹੀਂ ਆਉਣੇ ਉਹ।
ਹਾਂ, ਅਗਲੇ ਸਾਲ ਸਾਰੇ ਸਿੱਟ ਕੇ ਪੈਣਗੇ।
ਇਹਨੇ ਸਕੂਲ ਜਾਂਦਾ ਨਾ, ਪਾਇਆ ਕਰਨੇ ਆ।
ਇੱਕ ਹੀ
ਹਾਏ, ਕਹਿੰਦਾ ਇੱਕ ਹੀ ਦਾ ਬੂਟ ਲਿਆ।
ਅੱਛਾ, ਇਹ ਪਾਏ ਨੇ ਰੰਗ ਬਰੰਗੇ ਤੁਹਾਡੇ?
ਸਾਲ
ਹਾਂ, ਬਾਕੀ ਸਾਰੇ ਰਲਵੇਂ ਮਲਵੇਂ ਚੱਲਦੇ ਆ।
ਪਾਏ।
ਆਪਣੇ ਤਾਂ ਉਹੀ ਨਾ ਜਾਣ ਦੇਣ, ਬਲੈਕ ਵਾਈਟ ਬਸ।
ਹਾਂ, ਆਪਣੇ ਤਾਂ ਕਾਲੇ ਹੀ ਆ ਬਸ।
ਕੀ?
ਰਣਦੀਪ ਨੇ ਬੂਟ ਬਸ ਪਏ ਨਵੇਂ ਪੀੜੇ ਹੋਏ ਨੇ ਰਣਦੀਪ ਦੇ ਤਾਂ ਮੈਂ ਦਿੰਨੀ ਆ ਨਵੇਂ।
ਸ਼ੂਜ਼ ਇਹਦੇ ਪੀ ਪੈਂਦੀ
ਨਾ ਪੀ ਡਰੈਸ ਨਾਲ ਜੇ ਮਰਜ਼ੀ ਪਾਇਆ, ਸਕੂਲ ਡਰੈਸ ਨਾਲ ਬਲੈਕ ਹੀ ਪਾਉਣੇ ਆ।
ਅਰੇ ਡਰੈਸ।
ਹੂੰ।
ਚਲੋ ਵੀ ਚਲੋ ਕਰਾਂ, ਪਹੁੰਚ ਗਏ ਦਰਬਾਰ ਸਾਹਿਬ। ਆ ਜਾ ਵੀ ਦੀਦਾਰ ਸਿੰਘ, ਰੱਖ ਦੇ ਫੋਨ, ਆ ਜਾ ਕਰਾਂ, ਚੱਲ ਗਏ।
ਲਿਫਾਫੇ ਵਿੱਚ ਪਏ ਆ, ਕੱਢੋ ਫਿਰ।
ਹਾਂ, ਅੰਦਰ ਦੀ ਥੋੜੀ ਕੁ ਇੰਨੀ ਕੁ ਖੁੱਲੂ ਬਸ। ਕੱਢ ਲੈ ਕਿੱਟ ਵੀ ਕੱਢ ਲਈ ਮੇਰੀ, ਇਹਦੇ ਵਿੱਚ ਹੀ ਪਈ ਆ। ਲਓ ਜੀ, ਪਹੁੰਚ ਚੁੱਕਿਆ ਦਰਬਾਰ ਸਾਹਿਬ। ਉਹ ਦੇਖ ਚੋਬਰਾ, ਆ ਜਿਹੜੀ ਸਰਾਂ ਸਾਰਾਗੜ੍ਹੀ ਸਰਾਂ, ਇਹ ਆਪਣੇ ਪਿੰਡ ਦੇ ਜਿਹੜੇ ਹੌਲਦਾਰ ਈਸ਼ਰ ਸਿੰਘ ਸ਼ਹੀਦ ਹੋਏ ਆ, ਉਹਨਾਂ ਦੇ ਨਾਂ ਤੇ ਬਣਾਈ ਵੀ ਆ ਸਾਰਾਗੜ੍ਹੀ ਸਰਾਂ। ਵਿੱਚ ਇਹਦੇ ਫੋਟੋਆਂ ਵੀ ਲੱਗੀਆਂ ਸਾਰੇ ਸ਼ਹੀਦਾਂ ਦੀਆਂ। ਸੰਗਤਾਂ ਦਾ ਜਿਹੜਾ ਇਕੱਠ ਆ ਅੱਜ, ਬਾਹਰੋਂ ਤਾਂ ਰਸ਼ ਘੱਟ ਲੱਗ ਰਿਹਾ, ਅੰਦਰ ਜਾ ਕੇ ਪਤਾ ਲੱਗੂ ਵੀ ਕਿਵੇਂ ਕੀ ਮਾਹੌਲ ਆ। ਕਿੱਧਰ ਰਹਿ ਗਏ ਆਪਣੇ ਬੰਦੇ? ਦੀਦਾਰ ਸਿੰਘ ਕੀ ਲੈਣ ਲੱਗੇ?
ਪੈਸਾ।
ਉਹ ਮਾੜਾ ਜਿਹਾ ਖਿੱਚ ਕੇ ਤੁਰੋ ਯਾਰ ਤੁਸੀਂ, ਬਾਹਲੀ ਹੌਲੀ ਹੋਣੀ। ਦੇਖ ਬਈ, ਤੂੰ ਦੇਖ ਕਿਹੜਾ ਲੈਣਾ।
ਕਿਹੜਾ ਲੈਣਾ?
ਵੱਡਾ ਲੈਣਾ ਵੀਰੇ, ਵੱਡਾ ਮਿਲ ਜੂ ਵੀਰੇ?
ਵੱਡਾ ਹੀ ਹੁੰਦਾ ਜੀ, ਨਿੱਕੇ ਜਿਹੇ ਡਬਲ ਮਾਲੇ ਸੰਗ ਇਹ ਵੀ ਵੱਡੇ ਹੀ ਹੁੰਦੇ ਆ।
ਵੱਡੇ ਹੀ ਹੁੰਦੇ ਆ ਇਹ? ਓਕੇ,
ਉਹਨਾਂ ਦੇ ਵਿੱਚ ਦੋ ਹੁੰਦੇ, ਸਿੰਗਲ ਹੁੰਦੇ।
ਹਾਂ, ਦੋ ਦੋ ਵਾਲਾ ਲੈ ਲਾ।
ਇਹ ਦੋ ਲਾਇਆ ਹੈਗਾ ਜੀ।
ਹਾਂ, ਇਕੱਠ ਬਹੁਤ ਆ, ਆਪਾਂ ਕਰੀ ਜਾਂਦੇ ਇਕੱਠ ਨਹੀਂ, ਇਕੱਠ ਨਹੀਂ, ਇਕੱਠ ਤਾਂ ਬਹੁਤ ਆ, ਬਹੁਤ ਇਕੱਠ। ਇੱਥੇ ਹੱਥ ਧੋਂਦੇ ਆ ਜਦੋਂ ਆਪਾਂ ਜੁੱਤੇ ਜਾਤੇ ਲਾਉਨੇ ਆ ਨਾ, ਇਹ ਫਿਰ ਹੱਥ ਧੋ ਕੇ ਸੁੱਚ ਮਨਾ ਅੰਦਰ ਜਾਵਾਂਗੇ, ਉਹ ਗਾਂਹ ਤੋਂ ਪੈਰ ਧੋਵਾਂਗੇ। ਆ ਜਾ, ਆਇਆ ਤੈਨੂੰ ਲੈ ਕੇ ਚੱਲਾਂ, ਫਿਰ ਜਲਿਆਂ ਵਾਲਾ ਬਾਗ ਵੀ ਦਿਖਾਵਾਂਗੇ ਤੈਨੂੰ ਅੱਜ। ਉਹ ਦੇਖੀ, ਵਾਹਿਗੁਰੂ।
ਦੁੱਖ ਭੰਜਨੀ ਬੇਰੀ, ਜਿੱਥੇ ਇਸ਼ਨਾਨ ਕਰਨ ਨਾਲ ਸਾਰੇ ਦੁੱਖ ਦੂਰ ਹੁੰਦੇ ਆ। ਵਾਹਿਗੁਰੂ। ਕਰੋ ਦਰਸ਼ਨ ਕਰਾਵਾਂਗੇ ਦਰਬਾਰ ਸਾਹਿਬ ਦੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ, ਜਿੱਥੋਂ ਬੈਠ ਕੇ ਸਿੱਖ ਕੌਮ ਦੇ ਸਾਰੇ ਫੈਸਲੇ ਲਏ ਜਾਂਦੇ ਆ। ਵਾਹਿਗੁਰੂ ਵਾਹਿਗੁਰੂ। ਦੀਦਾਰ ਸਿੰਘ ਅੱਜ ਡੈਡੀ ਨਾਲ ਦੇ ਨਾਲ ਇਸ਼ਨਾਨ ਕਰਦਾ, ਆਉਂਦੇ ਅੱਗੇ ਵੀ ਆ, ਪਰ ਇਸ਼ਨਾਨ ਅੱਜ ਇਹਨੇ ਪਹਿਲੀ ਵਾਰੀ ਕੀਤਾ। ਵਾਹਿਗੁਰੂ ਜੀ। ਸੰਗਤ ਦਾ ਭਾਰੀ ਇਕੱਠ ਆ ਤੇ ਸਵਾ ਕੁ ਘੰਟਾ ਹੋ ਗਿਆ ਲਾਈਨ 'ਚ ਲੱਗਿਆ ਨੂੰ। ਸ਼੍ਰੀ ਹਰਿਮੰਦਰ ਸਾਹਿਬ ਵਿੱਚ ਕੁਦਰਤੀ ਚਮਤਕਾਰ ਹੋਇਆ ਸੀ, ਉਹ ਤੁਸੀਂ ਪੜ੍ਹ ਸਕਦੇ ਹੋ।
ਆਹ ਇੱਕ ਚੁਰਾਸੀ ਵੇਲੇ ਦਾ ਆਹ ਗੇਟ ਰਹਿ ਗਿਆ ਜੀ, ਜਿੱਤੇ ਨਿਸ਼ਾਨ ਆ ਗੋਲੀਆਂ ਦੇ ਆ, ਬਾਕੀ ਸਾਰਾ ਸਾਫ਼ ਕਰਤਾ ਕੰਮ। ਆਹ ਉਹਦੇ ਤਾਂ ਤੋਂ ਵੀ ਉਹਦੇ ਗੋਲੀਆਂ ਵੱਜੀਆਂ ਜਿੱਥੇ ਜਿੱਥੇ।
ਅੱਜ ਦਾ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ, ਬੋਲ ਨਾ ਜਾਣੇ ਮਾਇਆ ਮਦਮਾਤਾ ਮਰਨਾ ਚਿਤ ਨਾ ਆਵੈ।
ਦਾ ਹਮੇਸ਼ਾ ਅਕਾਲ ਪੁਰਖ ਤੇ ਭਰੋਸਾ ਰੱਖਦਾ ਹੈ, ਤੇ ਜਿਹੜਾ ਬਾਣੀ ਨੂੰ ਨਾ ਪੜ੍ਹਦਾ, ਰੱਬ ਤੋਂ ਟੁੱਟਾ ਹੈ, ਉਹ ਹਮੇਸ਼ਾ ਹੀ ਨਿੱਕੀ ਨਿੱਕੀ ਗੱਲ ਤੇ ਵਹਿਮ ਕਰੀ ਜਾਂਦਾ। ਉਹ ਤੋਂ ਘਰੋਂ ਚੱਲੇ ਨਾ ਤੇ ਰਾਹ 'ਚ ਕਿਤੇ ਜਾਂਦਿਆਂ ਬਿੱਲੀ ਅੱਗੋਂ ਦੀ ਲੰਘ ਜੇ ਤਾਂ ਵੀ ਵਹਿਮ ਕਰਦਾ ਵੀ ਬਿੱਲੀ ਅੰਦਰੋਂ ਅੱਗੋਂ ਰਸਤਾ ਕੱਟ ਗਈ ਹੈ। ਸਾਧ ਸੰਗਤ, ਜੇ ਕੋਈ ਬੀਬੀ ਮਿਲ ਪਏ ਖਾਲੀ ਟੋਕਰਾ ਲੈ ਕੇ ਆਉਂਦੇ ਤਾਂ ਵੀ ਮਨ 'ਚ ਵਹਿਮ ਪੈ ਜਾਂਦਾ ਹੈ ਵੀ ਬੀਬੀ ਮਿਲ ਪਈ। ਸੰਗਤ ਬਾਣੀ।
ਅੱਜ ਇਕੱਠ ਠੀਕ ਠਾਕ ਆ, ਵਧੀਆ ਦਰਸ਼ਨ ਹੋਏ। ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਤੁਸੀਂ ਵੀ ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਵਾਹਿਗੁਰੂ ਧੰਨ ਗੁਰੂ ਰਾਮਦਾਸ ਤੁਹਾਡੇ ਸਾਰਿਆਂ ਦੇ ਕਾਰਜ ਰਾਸ ਕਰੇ। ਵਾਹਿਗੁਰੂ ਇੱਕੋ ਅਰਦਾਸ ਆ, ਸਰਬੱਤ ਦਾ ਭਲਾ ਕਰੇ ਬਾਬਾ ਜੀ। ਲਓ ਜੀ, ਪੰਗਤ ਚ ਬਹਿ ਗਏ, ਛਕਿਆ ਪ੍ਰਸਾਦਾ। ਚਲੋ ਬਾਬਾ ਟੱਲ ਦੇ ਚੱਲਦੇ ਆ ਹੁਣ। ਬਾਬਾ ਟੱਲ ਪੱਕੀਆਂ ਪਕਾਈਆਂ ਘੱਲ। ਇੱਥੇ ਪੰਜ ਰੁਪਈਆਂ ਦਾ ਕੋਕ ਦਿੰਦੇ ਆ। ਆਹ ਦੇ ਪੰਜ ਰੁਪਈਆਂ ਦਾ ਕੋਕ ਪੀਣਾ ਹੈ ਸੱਚੀ?
ਨਹੀਂ ਨਹੀਂ ਨਹੀਂ, ਪੰਜਾਂ ਦਿੰਦੇ ਆ। ਨਹੀਂ ਪੀਣਾ ਨਹੀਂਗਾ। ਪੀਣਾ ਤੇ
ਕੋਕ ਨਹੀਂ, ਸਪਰਾਈਟ ਡਿਊ ਪੀ ਲਓ। ਵਾਹਿਗੁਰੂ। ਆਹ ਉਹਦੇ ਸਾਹਮਣੇ ਬਾਬਾ ਟੱਲ। ਆਹ ਦੇਖੋ ਜੀ, ਆਹ ਆਹ ਲਿਖਿਆ ਇਤਿਹਾਸ ਵੀ ਜਿੰਨਾ ਟਾਈਮ ਤੁਸੀਂ ਇਸ ਜਗ੍ਹਾ ਤੇ ਮੱਥਾ ਨਹੀਂ ਟੇਕਦੇ ਬਾਬਾ ਟੱਲ ਦੇ, ਥੋੜਾ ਦਰਬਾਰ ਸਾਹਿਬ ਵੀ ਮੱਥਾ ਕਹਿੰਦੇ
ਇਹ ਛੇਵੇਂ ਪਾਤਸ਼ਾਹੀ ਦੀ ਜਗ੍ਹਾ ਵਾ। ਆ ਇਤਿਹਾਸ ਲਿਖਿਆ ਵਾ, ਸ੍ਰੀ ਗੁਰੂ ਹਰਗੋਬਿੰਦ ਆਪਣੀ ਯਾਤਰਾ ਸਫਲ ਨਹੀਂ
ਅੱਛਾ, ਅਸੀਂ ਮੈਂ ਪਹਿਲੀ ਵਾਰ ਆਇਆ ਪਿੰਡ।
ਹੁੰਦਾ।
ਹੈ।
ਹੂੰ
ਸਫਲ ਨਹੀਂ ਹੁੰਦਾ ਮੱਥਾ ਟੇਕਿਆ ਬਿਨਾਂ।
ਨਹੀਂ ਜੀ, ਸਾਨੂੰ ਲੈ ਕੇ ਆਉਂਦਾ ਹਮੇਸ਼ਾ।
ਆਹੋ, ਬਾਹਲਿਆਂ ਜਾਣਿਆਂ ਨੂੰ ਨਹੀਂ ਪਤਾ ਇਹ ਗੱਲ ਦਾ।
ਆ ਲਿਖਿਆ ਨਾ, ਦੇਖੋ ਇੱਧਰ, ਤੇ ਗਏ ਬਾਹਰ ਸਾਰੇ ਸ਼ਹਿਰ ਨਾਲ ਉੱਚਾ ਤੇਰਾ ਦਰਬਾਰ ਹੋਵੇਗਾ। ਅੰਮ੍ਰਿਤਸਰ ਦੀ ਯਾਤਰਾ ਹੀ ਯਾਤਰਾ ਤੇਰੇ ਦਰ ਤੇ ਮੱਥਾ ਟੇਕਣ ਤੇ ਹੀ ਸਫਲ ਹੋਏਗੀ।
ਹੂੰ
ਤੇਰੇ ਦਰ ਤੋਂ ਸੰਗਤਾਂ ਮੂੰਹ ਮੰਗੀਆਂ ਮੁਰਾਦਾਂ ਪਾਉਣਗੀਆਂ, ਤੇਰੇ ਦਰ ਤੋਂ ਲੋੜਵੰਦਾਂ ਪ੍ਰਸਾਦਾ ਛਕਣਗੀਆਂ।
ਤਾਂ ਹੀ ਕਹਿੰਦਾ ਵੀ ਬਾਹਲੇ ਜਾਣਿਆਂ ਨੂੰ ਇਹ ਚੀਜ਼ ਦਾ ਨਹੀਂ ਪਤਾ। ਜੋ ਵੀ ਆਉਂਦਾ ਦਰਬਾਰ ਸਾਹਿਬ ਮੱਥਾ ਟੇਕਣ ਬਾਬਾ ਟੱਲ ਜੀ ਦੇ ਜ਼ਰੂਰ ਮੱਥਾ ਟੇਕ ਕੇ ਜਾਇਆ ਕਰੋ।
ਬਹੁਤੇ ਜਣਿਆਂ ਨੂੰ ਲੋਕੇਸ਼ਨ ਨਹੀਂ ਪਤਾ ਹੋਣੀ ਗੁਰਦੁਆਰਾ ਬਾਬਾ ਟੱਲ ਰਾਏ ਜੀ ਦੀ। ਜਦੋਂ ਆਪਾਂ ਦਰਬਾਰ ਸਾਹਿਬ ਤੋਂ ਲੰਗਰ ਹਾਲ ਦੇ ਵਿੱਚੋਂ ਨਿਕਲਾਂਗੇ ਤਾਂ ਬੈਕ ਸਾਈਡ ਦੇ ਉੱਤੇ ਜਿਹੜਾ ਰੋਡ ਆਉਂਦਾ ਜਿੱਥੇ ਆ ਠੰਡਿਆਂ, ਉਹਦੇ ਜਮਾਂ ਸਾਹਮਣੇ ਬਾਬਾ ਟੱਲ ਰਾਏ ਜੀ ਦਾ ਗੁਰਦੁਆਰਾ।
ਮੋਟੀਆਂ ਤਿੰਨੋਂ ਨੇ।
ਚੱਕ ਦਿਓ ਫੱਟੇ ਕਰਾਂ। ਪੰਜ ਆਣਾ ਦੇ ਕੇ ਤਾਂ ਉਹ ਘਰ ਨੂੰ ਨਾ ਲੈ ਜਿਓ ਹੁਣ ਇੱਥੋਂ। ਸਹੀ ਗੱਲ ਆ। ਪੰਜਾਂ ਦਾ।
ਕਿਉਂ ਇੰਨੀ ਘੱਟ?
ਹੂੰ ਦਰਬਾਰ ਸਾਹਿਬ ਦੀ ਮੇਨ ਡਿਉਢੀ ਉੱਤਰ ਕੇ ਜਮਾਂ ਨਾਲ ਕਮਰੇ ਦੇ ਵਿੱਚ ਕੇਂਦਰੀ ਸਿੱਖ ਅਜਾਇਬ ਘਰ ਬਣਿਆ, ਜੋ ਸਾਨੂੰ ਵੀ ਅੱਜ ਹੀ ਪਤਾ ਲੱਗਿਆ ਤੇ ਆਪਾਂ ਦੇਖ ਕੇ ਉਹਨਾਂ ਕੀ ਕੁਛ ਆ। ਅਜਾਇਬ ਘਰ ਬਹੁਤ ਵੱਡਾ ਤੇ ਸਾਰਾ ਸਿੱਖ ਇਤਿਹਾਸ ਇਹਦੇ ਵਿੱਚ ਪਿਆ। ਤੇ ਆਹ ਮਹਾਰਾਜਾ ਰਣਜੀਤ ਸਿੰਘ ਦੀ ਤਲਵਾਰ ਆ, ਜਿਨ੍ਹਾਂ ਨਾਲ ਉਹਨਾਂ ਨੇ ਕਸੂਰ ਨੂੰ ਫਤਿਹ ਕੀਤਾ ਸੀ। ਤੇ ਬਹੁਤ ਵੱਡਾ ਅਜਾਇਬ ਘਰ ਆ, ਤੁਸੀਂ ਜ਼ਰੂਰ ਦੇਖਿਓ ਇੱਕ ਵਾਰੀ ਆ ਕੇ। ਅਸੀਂ ਵੀ ਅੱਜ ਪਹਿਲੇ ਦਿਨ ਆਏ ਆ, ਆਏ ਤਾਂ ਬਹੁਤ ਵਾਰੀਆਂ ਦਰਬਾਰ ਸਾਹਿਬ ਦੇ ਵਿੱਚ। ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਜੰਗ ਵੇਲੇ ਇਹ ਮਿਜ਼ਾਈਲਾਂ ਜੋ ਦਾਗੀਆਂ ਸੀ ਪਾਕਿਸਤਾਨ ਨੇ, ਉਹ ਸ੍ਰੀ ਦਰਬਾਰ ਸਾਹਿਬ ਵਿਖੇ ਪਈਆਂ। ਇਸ ਅਜਾਇਬ ਘਰ ਦੇ ਵਿੱਚ ਸਾਰੇ ਆਪਣੇ ਜਿਹੜੇ ਸਿੱਖ ਯੋਧੇ ਹੋਏ ਆ, ਸਿੱਖ ਲਿਖਾਰੀ ਹੋਏ ਆ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਸੰਗੀਤਕਾਰ, ਸਾਰੇ ਇਸ ਅਜਾਇਬ ਘਰ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੀਆਂ ਉਹਨਾਂ ਦੀਆਂ ਤਸਵੀਰਾਂ। ਸੋ ਜਦੋਂ ਵੀ ਦਰਬਾਰ ਸਾਹਿਬ ਆਏ, ਇੱਕ ਵਾਰੀ ਜ਼ਰੂਰ ਆ ਕੇ ਜਾਇਓ ਇਸ ਅਜਾਇਬ ਘਰ ਦੇ ਵਿੱਚ।
ਚਲੋ, ਉਹ ਤਾਂ ਦਾ ਚੀਜ਼ਾਂ ਬਹੁਤ ਦੇਖਣ ਵਾਲੀਆਂ ਸੀ। ਕਦੋਂ ਦੇਖੀਆਂ ਨੇ? ਹਾਂ, ਆ ਪੁਰਾਣੀ ਦਿਉੜੀ ਦੇ ਦਰਵਾਜ਼ੇ ਆ। ਹੋਰ ਓਏ ਦੇਖਿਆ, ਕਬੂਤਰ ਵੀ ਨਿਕਲਦੇ ਆ ਇਸ਼ਨਾਨ ਕਰ ਕਰਕੇ। ਇਹ ਉਹ ਦੇਖ, ਦੇਖਿਆ ਐ ਆਹ ਦੇ ਓਏ, ਨਹਾ ਨਹਾ ਕੇ ਉੱਡੀ ਜਾਂਦੇ ਆ। ਲਓ ਜੀ, ਸ਼ਾਪਿੰਗਾਂ ਚੱਲ ਪਈਆਂ। ਇਹ ਕਿਹਨੂੰ ਲੈ ਕੇ ਜਾਣਾ?
ਮੈਨੂੰ ਉੱਥੇ ਲੈਣੇ ਆ।
ਕਿਹਨੂੰ ਲੈ ਕੇ ਜਾਣਾ ਗਾਤਰਾ?
ਇਹ ਸੋਹਣੇ ਹੈ ਨਹੀਂ ਮੰਮੀ ਦੇ ਗਾਤਰਾ ਪੁੱਤ, ਸੀਸਾ ਵੱਡੀ ਆ।
ਨਹੀਂ ਨਹੀਂ ਆਹੀ ਆ, ਮੈਂ ਫੋਟੋ ਖਿੱਚੀ ਆ, ਮਿਣ ਕੇ ਲਿਆਈ ਆ, ਦੋ ਦਾ ਇਹੀ ਆ।
ਕਿਹੜੀ ਚਿੱਪ ਜੀ?
ਆਈਸਕ੍ਰੀਮ ਹਾਂ ਦੋ ਲੈ ਲਿਆ, ਇੱਕ ਮੰਮੀ ਦਾ ਇੱਕ ਡੈਡੀ ਵਾਸਤੇ।
ਮੰਮੀ ਨੇ
ਆਹੋ, ਦੋ ਲੈ ਲੈ। ਤੂੰ ਸੀ ਲੈਣੇ ਆ ਤਾਂ ਦੇਖ ਲਓ, ਲੈ ਲਾ
ਹਾਂ, ਮੈਂ ਵੀ ਲੈਣੇ ਆ। ਤਿੰਨ ਮੈਨੂੰ ਦੇ ਦੋ, ਤਿੰਨ।
ਚੱਕ। ਉਹ ਅਜੇ ਕੱਲ ਤਾਂ ਜੁੱਤੀਆਂ ਲਿਆਂਦੀਆਂ ਇੰਨੀਆਂ ਯਾਰ ਭੈਣੇ। ਅੱਛਾ, ਬਾਈ ਨੇ ਲੈਣੀ ਆ? ਚੱਕ ਦੋ, ਚੱਕ ਦੋ ਫੱਟੇ, ਚੱਕ ਦੋ। ਉੱਥੇ ਕਿਹਾ ਜੈਬ ਘਰ ਚੱਲ ਕੇ ਐਂ ਨੀਸਲ ਕੇ ਬਹਿ ਗਈਆਂ ਤਿੰਨੇ ਜਾਣੀਆਂ।
ਮੇਰੇ ਦੇਖਿਆ ਹੋਇਆ ਸੀਗਾ।
ਹਾਂ, ਹੁਣ ਖਾਣ ਤੇ ਡੰਜ ਦਿੱਤਾ।
ਲੱਤਾਂ ਹੀ ਨਹੀਂ ਚੱਲਣਗੀਆਂ ਸਾਡੀ।
ਲੈ ਇੱਧਰ ਦੁਕਾਨਾਂ ਦੁਕਾਨਾਂ ਦੇਖ ਕੇ ਤਾਂ ਬੜੀਆਂ ਲੱਤਾਂ ਚੱਲਦੀਆਂ ਬਈ, ਉਧਰੋਂ ਵੀ ਲੰਘ ਜੀਗੀ, ਉਧਰੋਂ ਵੀ ਲੰਘ ਜੀਗੀ।
ਨਹੀਂ।
ਮੈਂ ਤਾਂ ਨਹੀਂ ਖਾਣਾ। ਲੱਸੀ ਪੀਣੀ ਆ? ਲੱਸੀ ਦੀ ਮਿੱਠੀ ਮਿੱਠੀ ਲੱਸੀ। ਆ ਜਾਓ।
ਮੈਂ ਪਿੱਛੇ ਵਾਲੇ ਤੋਂ ਲੈ ਕੇ ਆਈ, ਨਹੀਂ ਪੀਣੀ।
ਕੀ ਲੈਣਾ ਤੂੰ? ਤੂੰ ਕੀ ਲੈਣਾ? ਆਈਸਕ੍ਰੀਮ ਲਿਆ, ਅੱਜ ਤਾਂ ਲੱਸੀ ਪੀਨੇ ਆ। ਆ ਗਏ ਜੀ, ਆ ਗਏ ਜੀ, ਆ ਗਏ, ਆ ਗਏ ਮਹਾਰਾਜ। ਪੀਣੀ ਆ ਲੱਸੀ ਬਣੇ?
ਹਾਂ, ਲੱਸੀ ਪੈ ਨਮਕੀਨ ਵਾਲੀ ਹੈ।
ਪਹਿਲਾਂ ਪੀ ਕੇ ਦੇਖ ਲਓ ਇੱਕ।
ਪਹਿਲਾਂ ਇੱਕ ਗਲਾਸ ਕਰੀ ਬਾਈ, ਮਿੱਠੀ ਮਿੱਠੀ। ਤੂੰ ਇੱਕ ਨੂਨ ਵਾਲੀ ਕਰ ਦੇ, ਇੱਕ ਮਿੱਠੀ ਕਰ ਦੇ ਬਾਈ। ਬਾਬਾ ਜੀ, ਕਦੇ ਇਮਲੀ, ਕਦੇ ਆਈਸਕ੍ਰੀਮ। ਮਿੱਠੀ ਆ, ਆਹ ਤਾਂ ਮਿੱਠੀ ਆ ਨਾ।
ਨੂਨ ਵਾਲੀ ਆ।
ਆਈਸਕ੍ਰੀਮ ਨਾਲ ਲੱਸੀ ਦਾ ਕੀ ਮੇਲਾ ਸੋਹਣੇ ਆ। ਤੁਸੀਂ ਡੋਂਗੇ ਜੇ ਤਾਜ਼ੀ ਨਹੀਂ ਬਣਾ ਕੇ ਦਿੰਦੇ?
ਧੁੱਪ ਨਾਲ ਲੱਸੀ ਦਾ ਜਿਹਾ ਕੀ ਮਿਲ, ਬਰਫ਼ ਦਾ ਡਲਾ ਸਿੱਟੋ। ਓਏ ਹੋਏ, ਉਹ ਤੁਹਾਡਾ ਨਹੀਂ ਉਹ ਮੂੰਹ ਬੰਦ ਹੋਣਾ ਤਿੰਨਾਂ ਦਾ। ਨਨਾਣ ਭਰਜਾਈ ਇੱਕੋ ਜਿਹੀਆਂ ਹੀ ਆ, ਜਿੱਥੇ ਜੀ ਕਰਦਾ ਉੱਥੇ ਹੀ ਬਹਿ ਜਾਂਦੀ ਉਹ ਲੈ ਕੇ।
ਮੁੰਡਾ ਚੜ ਗਿਆ ਉਹਤੇ।
ਕਾਹ ਤੇ ਚੜ ਗਿਆ ਮੁੰਡਾ? ਇਹ ਤਾਂ ਦੇ ਦੇ ਮੈਨੂੰ, ਲਿਆ।
ਪੂਰਾ ਨਹੀਂ, ਮੈਂ ਗੱਡੀ ਖਾਣਾ।
ਬੋਲੋ ਵਾਹਿਗੁਰੂ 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 ਬੋਲ ਕੇ ਚੜੀ ਚੱਲੋ, ਆਪੇ ਚਾੜ ਦੇਣਾ ਬਾਬੇ ਨੇ ਤਾਂ।
ਉਹ ਮਛਲੀ ਵਾਲਾ ਸੀ ਨਾ।
ਹਾਂ, ਤਾਂ ਬਾਕੀ ਉਹ ਦੁਕਾਨਾਂ ਵੀ ਲੱਗੀਆਂ ਸੇਲ ਸੂਲ ਵਾਲੀਆਂ, ਚਾਦਰਾਂ ਚੂਦਰਾਂ, ਜੁੱਤੀਆਂ ਜੱਤੀਆਂ ਸਾਰਾ ਵਾ। ਚਲੋ ਚਲੋ ਚਲੋ, ਹਜੇ ਤਾਂ ਤੀਜੀ ਮੰਜ਼ਲ ਤੇ ਆ।
ਓਹੋ ਓ ਯਾਰ,
ਹਾਂ ਚਲੋ ਚਲੋ ਚਲੋ। ਹਾਏ ਹਾਏ ਕੀ, ਚੱਲ ਚੱਲ। ਹਾਂ ਨਹੀਂ, ਇੱਕ ਹੋਰ ਉਹ ਸਿਰੇ ਵਾਲੀਆਂ ਰਹਿਣ ਦੇ, ਸੱਚੀ ਕਹਿਣਾ। ਚੰਗਾ ਬਹਿ ਜਾ ਇੱਥੇ।
ਚੱਲ ਭੈਣੇ, ਆਪਾਂ ਗੱਡੀ ਚੱਲੀਏ।
ਚਲੋ ਚਲੋ, ਚੜੋ ਕਰਾਂ।
ਲੈਫਟ ਵੀ ਸੀ, ਲੈਫਟ
ਲੈਮਟ ਇੱਕ ਦੂਜੇ ਨੂੰ ਫੜ ਕੇ ਚੜੀ ਚੱਲੋ। ਆ ਗਏ ਆ ਗਏ ਬਸ, ਉਹ ਉੱਥੇ ਹੀ ਜਾਣਾ ਤਾਂ ਉੱਤੇ ਆ। ਹਾਂ
ਭਾਜੀ ਨਹੀਂ
ਉਹ ਸੱਚੀ, ਚਲੋ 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 ਕਰਾਂ।
ਫਿਰ ਜਾਣ ਕੇ ਕਰਦਾ
ਜਾਣ ਕੇ ਨਹੀਂ। ਹਾਂ ਫਿਰ ਉਹਦੇ ਤਾਂ ਜਾਣਾ ਅਜੇ।
ਨਹੀਂ, ਇਹੀ ਵਾਲਾ ਦੇਖਿਆ, ਉਹਨੂੰ ਪਤਾ।
ਸਾਹ ਹੀ ਚੜ ਗਈ ਥੋੜਾ ਨਾ। ਲੱਭੋ ਗੱਡੀ ਕਿੱਥੇ ਆ ਹੁਣ ਆਪਣੀ।
ਹਾਂ ਹਾਂ, ਸ਼ਾਂਤੀ ਆ ਗਈ।
ਚਲੋ ਜੀ ਬਹਿ ਗਏ।
ਚਲੋ ਭਾਈ ਵਧੀਆ ਦਰਸ਼ਨ ਹੋ ਗਏ
ਚਲੋ ਜੀ, ਸਹੀ ਗੱਲ, ਦਰਸ਼ਨ ਬਹੁਤ ਵਧੀਆ ਹੋਏ
ਤੇ ਭੱਜਿਆਂ ਦੇ
ਦਰਸ਼ਨ ਵਧੀਆ ਹੋ ਗਏ, ਦਰਸ਼ਨ ਵਧੀਆ ਹੋ ਗਏ।
ਹੈ।
ਸਹਿਪੀ ਦਰਮਾਰ ਪਾਸ
ਵਾਹ, ਸਹੀ ਗੱਲ ਆ ਜੀ।
ਇੱਕ ਨੰਬਰ ਹੋ ਗਿਆ ਕੰਮ। ਚਲੋ ਵੀ ਚੱਲ ਜੀ, ਦੀਦਾਰ ਸਿੰਘ ਆ ਗਿਆ
ਆ ਪਾਣੀ ਸੁੱਚਾ ਸੀਗਾ, ਆ ਪਾਣੀ ਸੁੱਚਾ
ਚਲੋ ਗੁਰਦੁਆਰਾ ਝੂਲਣ,
ਤਾਂ।
ਬਾਰਡਰ ਤੇ ਤਾਂ
ਝੂਲਣ ਸਾਹਿਬ ਆ ਨਾ।
ਆਹ, ਲੈ ਬਈ ਕੁੜੀ ਆ ਲੈ।
ਚਲੋ ਵੀ ਬੋਲੇ ਸੋਨਹਾ ਅਕਾਲ।
ਹਾਂ ਸ੍ਰੀ ਅਕਾਲ। ਲੈ ਬਈ ਇਹ ਵੀ ਦੇਖੋ।
ਚਲੋ ਜੀ, ਹੁਣ ਚੱਲਦੇ ਆ ਤਰਨ ਤਰਨ ਸਾਹਿਬ। ਕੰਧ ਆ ਜੀ ਇੱਕ,
ਕੰਧ ਆ, ਕੰਧ ਤੇ ਬਹਿ ਜਾਂਦੇ ਲੋਕ, ਬਾਬਾ
ਹਾਂ
ਉਹ ਕੰਧ ਦੇ ਉੱ- ਹਾਂ ਉਹ ਆਏ ਝੂਲਦੀ ਆ, ਹਿਲਦੀ।
ਧੱਕਾ ਦਿੰਦਾ ਹੈ। ਉਹ ਬਾਬਾ ਹਜੇ ਨਹੀਂ, ਮੈਂ ਤਾਂ ਇਹਨੂੰ ਕਹਿੰਦੀ ਸੱਪੋ ਨੂੰ ਨਹੀਂ ਵੀ ਬਾਬਾ ਆਏ।
ਸਹੀ ਗੱਲ, ਹੱਸਦੀ ਆ ਉਹ। ਹਾਂ ਸੱਚੀ, ਹਾਂ
ਹਾਂ, ਬਾਬਾ ਇਹ ਭਾਈ ਜਿਹਾ ਲਾ ਦਿੰਦਾ ਵਾ, ਉਹ ਹਿਲਦੀ ਆ।
ਉਹ ਕੰਧ ਹਿਲਦੀ ਆ ਉੱਥੇ।
ਲੈ
ਮੈਂ ਪੰਜਵੇਂ ਪਾਤਸ਼ਾਹ ਸੀਗੇ, ਜਾ ਕੇ ਦੇਖਣਾ ਪੈਣਾ ਇਤਿਹਾਸ ਗੁਰਦੁਆਰਾ ਸਾਹਿਬ ਦਾ। ਦੇਖੋ ਜੀ, ਆਹ ਜਿਹੜਾ ਗੁਰਦੁਆਰਾ ਸਾਹਿਬ ਆ ਨਾ ਜੀ,
ਮੈਂ ਇੰਦਰਜੀਤ
ਹਾਂ
ਇੱਥੋਂ ਉਹ ਮੈਨੂੰ ਲੱਗਦਾ ਸ਼ਾਇਦ ਬਾਬਾ ਜੀ ਦਾ ਸੀਸ ਇੱਥੋਂ ਕੱਟਿਆ ਗਿਆ ਸੀਗਾ।
ਬਾਬਾ, ਹਾਂ ਉੱਥੇ ਤੇ ਪਹੁੰਚ ਗਏ ਨਾ।
ਇੱਥੋਂ ਲੈ ਕੇ ਉਹ
ਉਹ ਦੇਖੋ ਓਏ।
ਇੱਥੇ ਪੈਸੇ ਸਾਈਡ ਤੇ ਮੱਥਾ ਟੇਕਣ।
ਦਰਬਾਰ ਸਾਹਿਬ ਦੀ ਪਰਿਕਰਮਾ ਤੱਕ ਤਲੀ ਤੇ ਰੱਖ ਕੇ ਲੈ ਗਏ ਸੀਗੇ।
ਹਾਂ,
ਹਾਂ
ਪਹਿਲਾਂ ਬੱਸਾਂ ਬੁੱਸਾਂ ਇੱਧਰ ਦੀ ਹੀ ਆਉਂਦੇ ਜਾਂਦੇ ਸੀਗੀਆਂ,
ਬਾਬਾ ਦੀਪ ਸਿੰਘ। ਹਾਂ ਹਾਂ,
ਹਾਂ, ਅਸੀਂ ਵੀ ਇੱਥੇ ਆਉਂਦੇ ਆ
ਜਦੋਂ ਉਹ ਰੋਡ ਨਹੀਂ ਬਣਿਆ ਸੀ।
ਅਸੀਂ ਇੱਥੇ ਇੱਕ ਵਾਰ ਲੰਗਰ ਛਕਿਆ।
ਇੱਥੇ ਦਾ।
ਹਾਂ, ਅੱਛਾ, ਇਹ ਗੁਰਦੁਆਰਾ ਸੀ ਉਹ।
ਹਾਂ ਆਹ ਰੇ, ਹਾਂ ਆਹ ਗੁਰਦੁਆਰਾ ਸਾਹਿਬ ਆ।
ਇੱਥੇ ਉਹ ਹੁੰਦਾ ਹੁੰਦਾ ਜਿਹੜਾ ਐਤਵਾਰ ਨੂੰ ਚੁਪਹਿਰਾ ਸਾਹਿਬ।
ਨਹੀਂ, ਚੁਪਹਿਰਾ ਸਾਹਿਬ ਉਹ ਦੂਜੇ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਉਹ।
ਨਹੀਂ, ਉਹ ਬਾਬਾ ਦੀਪ ਸਿੰਘ ਗੁਰਦੁਆਰੇ
ਇੱਥੋਂ ਯਾਨੀ ਕਿ ਜਦੋਂ
ਕਹਿੰਦੀ ਆਪਾਂ ਉਹ ਗੁਰਦੁਆਰੇ ਮੱਥਾ ਟੇਕਿਆ, ਥੱਕ ਗਏ ਵਾਲਾ। ਮੈਂ ਤਾਂ ਗੁੰਮੀ ਵਿਆਹੀ ਜਾਵੇ ਫੇਰ ਆਇਆ ਕਰੂੰਗੀ ਉਹਦੇ ਨਾਲ।
ਫੇਰ ਜਦੋਂ ਆਏ
ਵਾਹਿਗੁਰੂ। ਦੇਖੋ ਜੀ ਕਿੰਨੇ ਅੱਸੀ ਸਾਲਾਂ ਦੇ ਸੀ ਮੈਨੂੰ ਲੱਗਦਾ ਹਨਾ ਜੀ ਬਾਬਾ ਜੀ, ਜਦੋਂ ਸੀਸ ਜਦੋਂ ਲੜੇ ਸੀਗੇ।
ਹਾਂ, ਦੇਖੋ ਬਾਬਾ ਜੀ।
ਇੱਥੇ ਮੱਥਾ ਟੇਕ ਦੋ ਨਾ ਪੈਸਿਆਂ ਦਾ।
ਆਹ ਦੇ ਬਸ ਦੇਖ ਦੋ ਮੱਥਾ।
ਇੱਥੇ ਦੇ ਪਾ ਦਿਓ, ਇੱਥੇ ਮਾ ਮੁੰਡੇ ਨੂੰ ਫੜਾ ਦਿਓ,
ਵਾਹਿਗੁਰੂ ਬਾਬਾ ਜੀ।
ਨਹੀਂ
ਪਾ ਦਿਓ ਗੋਲ।
ਆ ਬਾਬਾ ਆ ਬਾਈ ਨੂੰ ਫੜਾ ਦੇ,
ਆ ਮੁੰਡੇ ਨੂੰ ਹੱਥ ਲਵਾ ਕੇ ਫੜਾ ਦਿਓ।
ਬਾਬਾ ਦੀਪ ਸਿੰਘ ਜੀ ਦਾ।
ਧੰਨ ਧੰਨ ਸਿੰਘ ਸੀ, ਧੰਨ ਧੰਨ ਬਾਬਾ ਨੌਨ ਸਿੰਘ ਦੀ ਸੀ,
ਵਾਹਿਗੁਰੂ ਬਾਬਾ ਜੀ।
वो पचास रुपए पड़े थे।
ਬਾਬਾ ਨੌਨ ਸਿੰਘ ਜੀ।
ਤਰਨ ਤਾਰਨ ਨੂੰ ਜਲੰਧਰ ਵਾਲਾ ਇਹ ਰੋਡ ਸੀਗਾ ਪਹਿਲਾਂ।
ਇੱਥੇ ਕੜੀ ਨਾ ਪ੍ਰਸ਼ਾਦਾ ਚੱਕ ਜਾ ਸਾਡੇ ਪਿੰਡੋਂ ਇੱਥੇ।
ਗੁਰਦੁਆਰਾ ਦੂਖ ਨਿਵਾਰਨ ਸਾਹਿਬ ਆ, ਝੂਲਣੇ ਝੂਲਣੇ ਸਾਹਿਬ ਆ ਰਾਹ ਜਾਂਦਾ।
ਬਾਬਾ ਹੋਊਗਾ ਉੱਥੇ, ਉਹ ਉਹ ਕਰਦਾ ਹੁੰਦਾ।
ਹਾਂ
ਹਾਂ, ਉਹ ਇੱਥੋਂ ਆਪਾਂ ਫੜੇ ਸੀ ਲੇਜ ਲੂਜ ਹਨਾ।
ਨਹੀਂ ਤਾਂ
ਲੇਜ਼ ਆ, ਕੋਕ ਦੀਆਂ ਬੋਤਲਾਂ, ਇੰਨੀ ਭੁੱਖ ਲੱਗੀ ਹੋਈ ਸਾਨੂੰ।
ਭੁੱਖ ਤਾਂ ਤੈਨੂੰ ਲੱਗੀ ਰਹਿੰਦੀ ਆ ਸਾਰੀ ਦਿਹਾੜੀ, ਭੁੱਖ ਤਾਂ ਅੱਜ ਵੀ ਮਿੰਟ ਮਿੰਟ ਬਾਅਦ ਲੱਗਦੀ ਸੀ।
ਨਹੀਂ ਹੁਣ ਤਾਂ ਨਹੀਂ।
ਸੁਣੇ ਕਹਿੰਦੀ ਟਿੱਕੀਆਂ ਉੜੀ ਜਾਂਦੀਆਂ, ਭਾਈ ਨੂੰ ਕਹਿੰਦੇ ਭਾਈ ਪੰਜ।
ਦੇਖੀ
ਬਈ ਟਿੱਕੀਆਂ ਦਾ ਇਹ ਬਹੁਤ ਸਵਾਦ ਬਣਾਉਂਦੀ ਆ ਵੀ,
ਨਹੀਂ ਭਾਈ, ਕੱਲ ਨੂੰ ਬਣਾ ਲਾਂਗੇ।
ਹਾਂ ਸੁਮਨੇ ਗੱਲ ਨਾਸਤੇ ਟਿੱਕੀ ਬਣਾਓ।
ਟਿੱਕੀਆਂ ਵਾਲੀਆਂ ਸਵਾਦ ਬਣਾਈਆਂ ਨੇ ਉਦਣ।
ਨਹੀਂ ਭਾਈ ਉੱਚੀ ਉੱਚੀ ਕਰੇ ਟਿੱਕੀ ਡੋਸਾ, ਮੈਂ ਕਿਹਾ ਚੁੱਪ ਕਰ ਜਾ, ਸਾਨੂੰ ਫੇਰ ਭੁੱਖ ਲੱਗੀ।
ਕਿਆ ਗੁਰਦੁਆਰਾ ਸਾਹਿਬ ਆਹ
ਤਾਂ ਪਤਾ ਨਹੀਂ ਕਿੱਥੇ।
ਹਾਂ ਜੋ ਤੂੰ ਚਲੋ।
ਝੂਲਣਾ ਮਹਿਲ ਸਾਹਿਬ।
ਮੈਂ ਡੈਡੀ ਹੋਇਆ ਸੀ
ਵਾਹਿਗੁਰੂ ਬਾਬਾ ਜੀ। ਹਾਂ, ਪੰਜਵੇਂ ਪਾਤਸ਼ਾਹ ਆਏ ਸੀ, ਮੈਨੂੰ ਚੇਤੇ ਸੀਗਾ ਉਹਦੇ ਗੁਰੂ ਅਰਜਨ ਦੇਵ ਜੀ ਤੇ ਛੇਵੇਂ ਪਾਤਸ਼ਾਹ ਆਏ ਸੀ,
ਅੱਛਾ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਹਨ।
ये हमने देखी थी फिश वाली,
ਗੁਰੂ ਅਰਜਨ ਦੇਵ ਜੀ ਦਾ।
ਗੁਰੂ ਅਰਜਨ ਦੇਵ ਜੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ
ਅੱਛਾ,
फिश वाली।
ਉਹ ਆਏ ਸੀ। ਵਾਹਿਗੁਰੂ ਵਾਹਿਗੁਰੂ ਬਾਬਾ ਜੀ।
ਦੀਦਾਰ ਦੀ ਮੇਰੀ ਸੌਖੀ ਹਰ ਗੋਬਿੰਦ
ਵਾਹਿਗੁਰੂ।
ਉਹ ਉਧਰ ਆ ਜੀ, ਉਧਰ ਆਪਾਂ ਚੱਲਾਂਗੇ ਚੱਲਾਂਗੇ ਉਧਰ ਵੀ।
ਉਹ ਦੇ ਕੰਧ, ਉਹ ਦੇ ਉਹ ਦੇ ਸਾਹਮਣੇ ਆ।
ਸਾਡੇ ਛੇਵੇਂ ਪਾਤਸ਼ਾਹ ਜੀ ਗੁਰਦੁਆਰਾ ਦੀਦਾਰ ਉੱਥੇ
ਕੰਧ ਜੇ ਉਹ ਬਾਬਾ ਬੈਠਾ ਹੋਇਆ ਕੋਲੇ,
ਹਾਂ,
ਹੀ ਵੈਸੇ
ਉਹ ਫਿਰ ਝੂਟਾ ਦਊ। ਕੰਧ ਆ ਜੀ, ਉਹ
ਕੰਧ ਹਿਲਦੀ ਆ ਨਾ ਕਹਿੰਦਾ।
ਬਹੁਤ ਮੰਨਦੀ ਆ ਮੈਂ ਛੇਵੇਂ
ਨਹੀਂ ਹਿਲਦੀ ਜੇ ਆਪਾਂ ਕੋਲੇ ਜਾ ਕੇ, ਜੇ ਉਹਦੇ ਉੱਤੇ ਬਹਿ ਜਾਈਏ ਜਾ ਕੇ, ਫਿਰ ਬਾਬਾ
ਚਲੋ ਦੇਖਦੇ।
ਚੱਲ ਦੇਖ ਦੀਦਾਰ,
ਪਾਠ ਕਰਦਾ ਹਨਾ, ਪਾਠ ਕਰਕੇ ਫਿਰ ਉਹ ਕੰਧ
ਹਾਂ,
ਆਪਾਂ ਇਹ ਸੁੱਖ ਲੈ ਬਾਬਾ ਜੀ ਮੇਰੇ ਮੁੰਡੇ ਨੇ ਪੜ੍ਹਨਾ ਆ ਜੇ ਬਸ।
ਹਿਲਦੀ ਆ। ਵਾਹਿਗੁਰੂ। ਪਿੰਡ ਠੱਠੀ ਖਾਰਾ। ਵਾਹਿਗੁਰੂ।
ਦੇਵ ਜੀ ਮਹਾਰਾਜ ਸੱਤ ਸਾਲ ਸੱਤ ਮਹੀਨੇ ਸੱਤ ਦਿਨ ਇਸ ਸਥਾਨ ਤੇ ਰਹੇ। ਉਹ ਟਾਈਮ ਤੇ ਰਹੇ ਜਦੋਂ ਤਰਨਤਾਰਨ ਸਾਹਿਬ ਕਾਰ ਸੇਵਾ ਕਰਾਇਆ ਕਰਦੇ ਸੀ, ਦਰਬਾਰ ਸਾਹਿਬ ਦੀ ਸੇਵਾ। ਗੁਰੂ ਅਰਜਨ ਦੇਵ ਦੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਛੋਟੀ ਅਵਸਥਾ ਵਿੱਚ ਬਾਬੇ ਬੁੱਢੇ ਪਾਸ ਪੜ੍ਹਿਆ ਕਰਦੇ। ਇੱਕ ਦਿਨ ਬਾਬੇ ਬੁੱਢੇ ਸਾਹਿਬ ਨੂੰ ਕਹਿੰਦੇ ਆ, ਬਾਬਾ ਜੀ ਪੰਜ ਸਾਲ ਹੋ ਗਏ ਪਿਤਾ ਨੂੰ ਮਿਲਿਆ ਨੂੰ, ਤੇਰਾ ਦੇ ਦਰਸ਼ਨਾਂ ਨੂੰ ਜੀ ਕਰਦਾ, ਕਿਹੜੇ ਸਥਾਨ ਤੇ ਦਰਸ਼ਨ ਹੋਣਗੇ? ਬਾਬਾ ਬੁੱਢਾ ਜੀ ਕਹਿੰਦੇ ਜੇ ਐ ਟਾਈਮ ਚੱਲੀਏ ਦੁਪਹਿਰ ਵੇਲੇ ਤੇ ਤਰਨਤਾਰਨ ਸਾਹਿਬ ਮਿਲਣਗੇ, ਕਾਰ ਸੇਵਾ ਕਰਾਉਂਦੇ। ਜੇ ਅੰਮ੍ਰਿਤ ਵੇਲੇ ਚੱਲੀਏ ਬੜੇ ਠੱਠੀ ਖਾਰੇ ਮਿਲਣਗੇ। ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ, ਮਾਤਾ ਗੰਗਾ ਜੀ ਗੁਰੂ ਅਰਜਨ ਪਾਤਸ਼ਾਹ ਨੂੰ ਅੰਮ੍ਰਿਤ ਵੇਲੇ ਸਥਾਨ ਤੇ ਲੈ ਕੇ ਆਏ। ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਆ, ਕਥਾ ਕੀਰਤਨ ਕਰਨ ਡਏ ਆ, ਸੰਗਤਾਂ ਬੈਠੀਆਂ ਸੁਣਦੀਆਂ। ਜਦੋਂ ਗੁਰੂ ਅਰਜਨ ਦੇਵ ਨੇ ਆਪਣੇ ਪੁੱਤਰ ਨੂੰ ਵੇਖਿਆ, ਨਾਲ ਮਾਤਾ ਗੰਗਾ ਜੀ, ਨਾਲ ਬਾਬਾ ਬੁੱਢਾ ਜੀ, ਵੇਖ ਕੇ ਬਹੁਤ ਖੁਸ਼ ਹੋਏ।
ਸੰਗਤ ਵਿੱਚੋਂ ਉੱਠ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਜੱਫੀ ਵਿੱਚ ਲੈ ਕੇ ਤੇਰਾਂ ਵਰ ਦਿੱਤੇ, ਦੋ ਪੀਲੇ ਚੋਲੇ ਦੇ ਵਿੱਚ ਕੰਮ ਚੜ ਉਹਨਾਂ ਦੇ ਪੁੱਤਰਾ, ਜਿਸ ਤਰ੍ਹਾਂ ਤੇਰੇ ਮਿਲਿਆ ਸਾਡੇ ਸੀਨੇ ਠੰਡ ਪਈ ਆ, ਇਹ ਸਥਾਨ ਤੇ ਆਈ ਸਾਧ ਸੰਗਤ ਦੇ ਦੁੱਖ ਕੱਟੇ ਜਾਣ।
ਆਹ ਛਪੜੀ ਆ ਜਿੱਥੇ ਕੋਹੜੀਆਂ ਦੇ ਦੁੱਖ ਦੂਰ ਕੀਤੇ ਜੀ ਪੰਜਵੇਂ ਪਾਤਸ਼ਾਹ ਨੇ ਜੀ। ਤੇ ਜਿਵੇਂ ਬਾਬਾ ਦੱਸਦੇ ਵੀ ਪੰਜ ਇਸ਼ਨਾਨ ਕਰਕੇ ਪੁੱਤਰਾਂ ਦੀ ਦਾਤ ਮਿਲਦੀ ਆ ਜੀ, ਫਲ ਪੈਂਦੇ ਆ। ਉਹ ਸਾਹਮਣੇ ਕੰਧ ਆ ਜੀ, ਉਹ ਉਹ ਨਹੀਂ ਸਾਹਮਣੇ, ਉਹ ਜਿਹੜੀ ਸਾਹਮਣੇ ਆ। ਆਓ ਚੱਲਦੇ ਆ ਉੱਧਰ, ਇੱਧਰ ਦੀ ਚੱਲਦੇ ਆ, ਇੱਧਰ ਦੀ ਚੱਲ ਵੜੋ।
ਚਲੋ ਫੋਟੋ ਖਿੱਚ ਦੋ।
ਸਾਰੇ ਇਕੱਠੇ ਚੜ੍ਹ ਜਾਂਦੇ।
ਹੂੰ, ਸੇਵਾ ਚੱਲਦੀ ਆ, ਸਕੈਨਰ ਵੀ ਨਾਲ ਦਿੱਤਾ, ਸੇਵਾ ਜ਼ਰੂਰ ਕਰਿਓ।
ਹਾਂ ਹਾਂ ਚੜ ਜਾ।
ਤੇ ਬਹੁਤ ਔਖਾ ਚੜੇ ਸੀ, ਡਰ ਲੱਗਦਾ ਪਹਿਲੀ ਵਾਰ ਤਾਂ।
ਹੂੰ, ਆ ਗਏ ਆ ਗਏ, ਚਲੋ ਲੈ ਬਹਿਣਾ ਪੈਣਾ ਥੱਲੇ। ਆਹ ਦੇ ਆਉਂਦੀ ਤੇ ਆ ਜਾ ਆ ਜਾ, ਭੱਜ ਭੱਜ।
ਲੱਤਾਂ ਕਿੱਦਾਂ ਲਮਕਾਉਣੀਆਂ?
ਲੱਤਾਂ ਤਾਂ ਲਮਕਾਉਣੀਆਂ ਨਹੀਂ ਆ, ਬਾਬਾ ਹੀ ਕਰਨਗੇ ਅਰਦਾਸ।
ਚੜਾ ਮੈਨੂੰ।
ਆਉਂਦੇ ਆਉਂਦੇ ਆ ਰਹੀ ਇੱਧਰ।
ਚੁੱਪ ਚੁੱਪ ਚੁੱਪ। ਜਿਹਦਾ ਨਹੀਂ ਚੜ ਹੁੰਦਾ ਬਾਬੇ ਕਹਿੰਦੇ ਜੱਫੀ ਪਾ ਲਓ ਥੱਲੇ ਕੰਧ ਨੂੰ।
ਵਾਹਿਗੁਰੂ ਬਾਬਾ ਜੀ, ਵਾਹਿਗੁਰੂ ਵਾਹਿਗੁਰੂ। ਹਿੱਲੀ ਸੀ ਨਾ ਦਾਰ,
ਫੀਲ ਹੋਈ ਸੀ ਨਾ, ਇਹ ਸਾਰੇ ਬਾਬਾ ਜੀ ਤੋਂ ਹੀ ਹਿਲਦੀ, ਤੂੰ ਹਿਲਾ ਕੇ ਦੇਖੀ।
ਹਾਂ, ਇਹ ਬਾਬਾ ਹੀ ਹਿਲਾ ਸਕਦੇ ਆ। ਕਿਵੇਂ? ਅੱਛਾ, ਆਹਾ ਬਾਬਾ ਸਿਰ।
ਬਾਬਾ ਜੀ ਨੇ ਬਚਨ ਕੀਤੇ ਸੀ ਪੰਜਵੇਂ ਪਾਤਸ਼ਾਹ ਜੀ ਨੇ।
ਹਾਂ
ਉੱਥੇ ਅੱਠ ਕਾਰਨਰ ਵਾਲਾ ਸਰੋਵਰ ਅੰਦਰ,
ਹੂੰ,
ਅੱਛਾ,
ਜਿਹਦੇ ਬੱਚਾ ਨਹੀਂ ਹੁੰਦਾ ਉਹ ਪੰਜ ਐਤਵਾਰ ਕਿਸੀ ਇਸ਼ਨਾਨ ਕਰੂਗਾ ਤੇ ਅੰਦਰ ਫਲ ਫਰੂਟ ਚੜਾਊਗਾ।
ਅੱਛਾ, ਉਹ ਲਿਖਿਆ ਹੋਇਆ ਨਾ,
ਅੱਜ ਦੇਖ ਕੇ ਆਈਏ ਆਪਾਂ।
ਕੱਪੜੇ ਨਹੀਂ ਛੱਡ ਕੇ ਜਾਣੇ, ਉਹ ਕਹਿੰਦੇ ਬੀਬੀਆਂ ਨੂੰ ਮਨਾ ਮਾ।
ਮੈਂ ਵੀ ਸਿੱਧੂ
ਉਹ ਜਿਨ੍ਹਾਂ ਨੇ ਹਨਾ ਉਹ ਵੇਖ ਨਾ ਦੱਸ ਦੇ ਬੰਦਾ।
ਹਾਂ ਸਹੀ ਗੱਲ ਆ, ਇਸ਼ਨਾਨ ਕਰ ਜਾਣ, ਬਹੁਤ ਬੰਦੇ ਹੁੰਦੇ ਆ ਵਿਚਾਰੇ। ਵਾਹਿਗੁਰੂ ਮਿਹਰ ਕਰਨ ਸਾਰਿਆਂ ਤੇ। ਚੱਲੀਏ ਬਸ ਪਿੰਡ ਨੂੰ, ਵਾਹਿਗੁਰੂ ਮਿਹਰ ਕਰਨ।
ਹੂੰ।
ਇਹ ਸਥਾਨ ਜਦੋਂ ਆਪਾਂ ਬਾਬਾ ਬੁੱਢਾ ਜੀ ਦੇ ਜਿਹੜਾ ਮਗਰ ਤੁਸੀਂ ਗੁਰਦੁਆਰਾ ਸਾਹਿਬ ਦੇਖਿਆ ਤਰਨ ਤਾਰਨ ਰੋਡ 'ਤੇ ਹੀ, ਉਹੀ ਰੋਡ ਸਿੱਧਾ ਆਈ ਜਾਣਾ, ਦਸ ਕੁ ਕਿਲੋਮੀਟਰ ਗਾਂਹ ਆ ਕੇ ਠੱਠੀ ਹਾਰਾ ਪਿੰਡ ਆ। ਉਹਦੇ ਜਿਹੜਾ ਮੇਨ ਰੋਡ ਆ, ਤੁਸੀਂ ਇਹਦੇ ਸਾਈਡ ਦੇ ਉੱਤੇ ਲਿਖਿਆ ਵਾ ਗੁਰਦੁਆਰਾ ਦੂਖ ਨਿਵਾਰਨ ਅਤੇ ਠੱਠੀ ਹਾਰਾ, ਉੱਧਰ ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਆ।
ਵਧੀਆ ਦਰਸ਼ਨ ਹੋ ਗਏ।
ਚਲ ਵਧੀਆ ਹੋ ਗਿਆ।
ਹੋਰ ਉਹ ਠੀਕ ਆ।
ਹਾਂ,
ਜੇ ਨਾ ਅਸੀਂ ਸਾਜਰੇ ਚਲੇ ਜਾਂਦੇ ਫੇਰ ਔਖਾ ਹੋਣਾ ਸੀ।
ਹੂੰ,
ਮਤਲਬ ਜਦੋਂ ਅਸੀਂ ਗਏ ਆ ਇੰਨਾ ਰਸ਼ ਨਹੀਂ ਸੀਗਾ, ਜਦੋਂ ਅਸੀਂ ਮੱਥਾ ਟੇਕੇ ਸਾਡੇ ਤਾਂ ਜਮਾ ਹੀ ਲਾਈਨਾਂ ਚੱਕੀਆਂ ਪਈਆਂ।
ਸਹੀ ਗੱਲ ਆ। ਉਹ ਤੂੰ ਕੀ ਕਰਦਾ?
ਆ ਕੀ ਗੱਲ ਓਏ, ਇਹ ਨਹੀਂ ਖੋਲਣਾ, ਪਾਪਾ ਨੇ ਕਿਹਾ ਇਹ ਪੈਕ ਕਰਾਇਆ ਹੋਇਆ।
ਉਹ ਇਹ ਤਾਂ ਯਾਰ ਸਾਰਾ ਖਰਾਬ ਹੋ ਜਾਣਾ ਬਾਅਦ ਚੋਂ, ਇਹਦਾ ਘਰੇ ਜਾ ਕੇ ਸਰਪ੍ਰਾਈਜ਼ ਦਈ।
ਇਹ ਨਹੀਂ ਖੋਲਣਾ, ਰਹਿਣ ਦੇ, ਟੁੱਟ ਜੂ, ਟੁੱਟ ਜੂਗਾ।
ਇਹਦਾ ਹੁਣ ਜੇ ਖੋਲਦਾ ਤਾਂ ਸਾਰਾ ਟੁੱਟ ਜੂ।
ਇਹ ਤਾਂ ਵੀ ਬਿੱਲੀ ਦੇ ਸਹਾ ਸੋ ਕੀ ਕਹਿੰਦੇ ਸਰਾਣੇ ਦੁੱਧ ਨਹੀਂ ਜੰਮਦਾ ਵਾਲਾ ਹਿਸਾਬ ਆ।
ਉਹ ਆ ਵੱਡੇ ਪਤਾਸੇ ਦਿੰਦੇ ਆ ਨਾ ਪ੍ਰਸ਼ਾਦ।
ਆ ਰੱਖ ਲਾ, ਫੜ ਲਾ,
ਬਾਬਾ ਜੀ ਨੇ ਰੁਮਾਲਾ ਸਾਹਿਬ ਵੀ ਦਿੱਤਾ ਸੀ ਮੈਨੂੰ, ਕਹਿੰਦੇ ਪਿੰਡ ਵਾਲੇ ਗੁਰਦੁਆਰੇ
ਚੱਲ ਦੇ ਦੇ।
ਬੰਨ ਆਉਣ ਜੋ ਹੋਈ ਸੀ। ਚੱਲ
ਸਾਗ ਸਰੋਂ ਦਾ, ਸਰੋਂ ਦਾ ਨਹੀਂ ਪਰ ਹੈਗਾ।
ਹੋਰ ਕੀ, ਕੱਲ ਵੀ ਨਹੀਂ ਖਾਧਾ, ਕੱਲ ਵੀ ਨਹੀਂ ਖਾਧਾ ਆਪਾਂ ਹਨਾ। ਮੰਮੀ ਨੇ ਵਿਚਾਰੀ ਪਰਸੋਂ ਦਾ ਬਣਾਇਆ ਹੋਇਆ ਨਾ, ਕੱਲ ਨਹੀਂ ਸੀ।
ਕੱਲ ਵੀ ਆ ਰੋਟੀ ਲਿਆਓ, ਅੱਜ ਹੈਗਾ ਸੀ ਆਪਣੇ।
ਜੇ ਆਪਾਂ ਸਾਬੇ ਖਾ ਲੈਂਦੇ ਫਿਰ ਇਹ ਵੀ ਰਹਿ ਜਾਣਾ ਸੀ।
ਤਾਂ ਹੀ ਤਾਂ ਮੈਂ ਗੱਡੀ ਖਿੱਚੀ ਆ।